ਬਸ ਹੁਣ ਘਰ ਜਾਓ ਤੁਸੀਂ, ਘਰੇ ਬੱਚੇ ਸਾਂਭੋ ਤੇ ਇਹ ਸਵੇਰੇ ਹੋਊਗਾ। ਸਵੇਰੇ ਐਮਐਲਆਰ ਕੱਟ ਕੇ ਭੇਜਤੀ ਹੈ ਇਹਨਾਂ ਨੇ ਥਾਣੇ 'ਚ। ਉਹ ਸਵੇਰੇ ਆਪਣੇ ਆਉਣਗੇ, ਸਾਰੇ ਕਾਗਜ਼ ਕਾਰਵਾਈ ਤਿਆਰ ਕਰਾ ਕੇ ਆਪਾਂ ਇੱਥੋਂ ਸਾਡੇ ਸਾਰੇ ਬੰਦਿਆਂ ਨੂੰ, ਇਹਨਾਂ ਨੂੰ ਐਸਡੀਓ ਸਾਹਿਬ ਨੂੰ ਕਹਿਤਾ, ਤੁਸੀਂ ਦਸ ਕੁ ਵਜੇ ਦੇ ਲਗਭਗ ਆਏ। ਹਾਂ, ਤੁਸੀਂ ਘਰ ਜਾਓ, ਘਰ ਜਾ ਕੇ ਆਪਣੇ ਬੱਚਿਆਂ ਨੂੰ ਸਾਂਭੋ। ਜੀ ਸਾਹਿਬਾਨ ਸਾਰੇ ਨਾਲ ਆ ਜਾਣਗੇ। ਨਹੀਂ, ਅਸੀਂ ਨਾਲ ਆਵਾਂਗੇ। ਹਾਂ, ਨਾ ਨਾ, ਕਰਵਾ ਲਾਂਗੇ, ਕਰਵਾ ਲਾਂਗੇ, ਉਹ ਹੋ ਜੂਗਾ, ਡਿਪਾਰਟਮੈਂਟ ਦਾ ਕੰਮ ਹੈ, ਉਹ ਤੁਸੀਂ ਆਪਣਾ ਉਹ ਹੋ ਜੂਗਾ। ਨਾ ਨਾ, ਜ਼ਰੂਰੀ ਹੈ।
ਉਹ ਫਿਰ ਉੱਥੇ ਬਾਡੀ ਉੱਥੇ ਜਮ੍ਹਾਂ ਹੋਊਗੀ ਨਾ ਸਰਕਾਰੀ ਚ, ਫਿਰ ਪੋਸਟਮਾਰਟਮ ਹੋਊਗੀ ਸਵੇਰੇ।
ਹੋ ਗਿਆ ਕਰ ਕਰ ਯਾਰ ਜਲਦੀ।
ਤਰਤਾਲੀ ਸਾਲ ਦੀ ਉਮਰ, ਛੋਟੇ ਛੋਟੇ ਨੇ।
ਅ, ਕੀ ਨਾਂ ਸੀ ਬੇਟੇ ਦਾ ਤੁਹਾਡੇ ਦਾ ਜੀ?
ਰਾਜੀਵ ਕੁਮਾਰ ਜੀ।
ਅੱਛਾ, ਇਹ ਕਿਸ ਤਰ੍ਹਾਂ ਹੋਇਆ, ਕੁਝ ਲੱਗਾ ਜੀ ਪਤਾ?
ਲਾਈਨ ਤੇ ਫਾਲਟ ਠੀਕ ਕਰਨ ਗਿਆ।
ਅੱਛਾ ਜੀ, ਕਿੱਥੇ ਹੋਇਆ ਇਹ ਇੰਸੀਡੈਂਟ?
ਲਾਹੌਰਾਂ 'ਚ ਹੈ, ਡਿਫੈਂਸ ਕਲੋਨੀ ਲਾਹੌਰਾਂ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ?
ਮੈਨੂੰ ਤਾਂ ਹੁਣੇ ਪਤਾ ਲੱਗਿਆ, ਮੈਂ ਤਾਂ ਸ਼ੌਪ ਤੇ ਸੀ।
ਅੱਛਾ, ਅ, ਕੀ ਕੰਮ ਕਰਦੇ ਸੀਗੇ ਇਹ?
ਇਹਦੇ
ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ?
ਇਹ ਲਾਈਨਮੈਨ ਸੀ ਗਵਰਨਮੈਂਟ ਜੌਬ ਤੇ।
ਅੱਛਾ, ਕਿੱਥੇ ਸੀ ਡਿਊਟੀ ਇਹਨਾਂ ਦੀ?
ਨਾਭਾ ਦਿਹਾਤੀ।
ਨਾਭਾ ਦੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਹੈ ਵੀ ਜਿਹੜੇ ਇਹਦੇ ਬੈਨੀਫਿਟ ਨੇ ਉਹ ਮਿਲਣੇ ਚਾਹੀਦੇ ਨੇ, ਗੌਰਮੈਂਟ ਜੋਬ ਦੇ ਹੁੰਦੇ ਨੇ, ਇਹਨਾਂ ਦੇ ਬੱਚਿਆਂ ਨੂੰ ਜੋਬ ਜੂਬ ਮਿਲਣੀ ਚਾਹੀਦੀ ਹੈ।
ਹੂੰ ਹੂੰ ਮੈਰਿਡ? ਅੱਛਾ, ਕਿੰਨੇ ਬੱਚੇ ਨੇ?
ਦੋ ਗੁੜੀਆ, ਇੱਕ ਬੇਟਾ, ਬੇਟਾ ਛੋਟਾ।
ਅੱਛਾ, ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਦੇ ਸਿਰ ਤੇ ਹੋਊ।
ਹਾਂ ਜੀ, ਇਹਨਾਂ ਦਾ ਹੀ ਹੈ ਜੀ।
ਹੂੰ।
ਤੇ ਮੈਂ ਆਪਣੀ ਡਿਊਟੀ ਕਰਕੇ ਘਰ ਚਲਿਆ ਗਿਆ ਸੀ। ਤਕਰੀਬਨ ਕੋਈ ਪੌਣੇ ਕੁ ਛੇ ਵਜੇ, ਛੇ ਵਜੇ ਦੀ ਗੱਲ ਹੈ, ਤਾਂ ਸਾਡੇ ਰਿਟਾਇਰੀ ਕਰਮਚਾਰੀ ਕੁਲਵੰਤ ਸਿੰਘ ਜੀ, ਇਹਨਾਂ ਦਾ ਫੋਨ ਆਇਆ ਵੀ ਸਾਡੇ ਕਰਮਚਾਰੀ ਰਜੀਵ ਕੁਮਾਰ ਦੇ ਬਿਜਲੀ ਦਾ ਕਰੰਟ ਲੱਗਿਆ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੀ ਹੈ। ਇਹ ਤੋਂ ਬਾਅਦ ਮੈਂ ਹਸਪਤਾਲ ਪਹੁੰਚਿਆ। ਰਸਤੇ 'ਚ ਆਉਂਦੇ ਆਉਂਦੇ ਗ੍ਰਿਡ 'ਤੇ ਗੱਲ ਕਰੀ ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ ਸਤਾਰਾਂ ਵੱਜ ਕੇ ਛੱਤੀ ਮਿੰਟ 'ਤੇ ਜੇਈ ਸਾਹਿਬ ਵੱਲੋਂ, ਨਰਿੰਦਰ ਸਿੰਘ ਜੀ ਜੇਈ ਨੇ ਸਾਡੇ ਦਿਹਾਤੀ ਸਬ ਡਿਵੀਜ਼ਨ ਦੇ, ਉਹਨਾਂ ਵੱਲੋਂ ਲਾਈਨ ਦੇ ਉੱਤੇ ਪਰਮਿਟ ਲਿਆ ਜਾਂ ਲਾਈਨ ਬੰਦ ਕਰਾਈ ਗਈ। ਉਹ ਤੋਂ ਬਾਅਦ ਇਹ ਲਾਈਨ 'ਤੇ ਪਬਲਿਕ ਨੇ ਦੱਸਿਆ ਵੀ ਇਹ ਉੱਥੇ ਕੰਮ ਕਰਦੇ ਹੋਏ ਹਾਦਸਾ ਵਾਪਰਿਆ। ਮੈਂ ਤਾਂ ਉਰੇ ਹਸਪਤਾਲ ਆ ਕੇ ਮੈਨੂੰ ਇਹ ਪਤਾ ਲੱਗਿਆ ਵੀ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ 'ਚ ਤਾਂ ਮੈਂ ਤਾਂ ਇਹਨਾਂ ਦੇ ਪਿਤਾ ਜੀ ਨੂੰ ਜਾਣਦਾ, ਇਹਨਾਂ ਦੀਆਂ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦੱਸਣ ਮੁਤਾਬਕ ਉਹਦੇ ਇੱਕ ਛੋਟਾ ਬੱਚਾ, ਤਿੰਨ ਬੱਚੇ।
ਤੇ ਹੁਣ ਯਾਨੀ ਕਿ ਲਿਖ ਕੇ ਵੀ ਦਿੱਤਾ ਜਾਊਗਾ ਮਹਿਕਮੇ
ਹਾਂ, ਮਹਿਕਮੇ ਵੱਲੋਂ ਜੋ ਵੀ ਕਾਰਵਾਈ ਕਰਨੀ ਬਣਦੀ ਹੈ ਉਹ ਸਾਡੇ ਵੱਲੋਂ ਜ਼ਰੂਰ ਕੀਤੀ ਜਾਊ।
ਦੇਖੋ ਜੀ, ਮੈਂ ਕੁਲਵੰਤ ਸਿੰਘ ਆ, ਮੇਘ ਕਲੋਨੀ ਦਾ ਸਰਪੰਚ ਆ ਤੇ ਇਹ ਡਿਫੈਂਸ ਥ੍ਰੀ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਮੈਨੂੰ ਛੇ ਕੁ ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ, ਕਹਿੰਦੇ ਵੀ ਇੱਥੇ ਬਿਜਲੀ ਮੁਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ। ਤੇ ਜਦੇ ਅਸੀਂ ਐਡੀਓ ਸਾਹਿਬ ਨੂੰ ਸੂਚਿਤ ਕੀਤਾ, ਨਾਲ ਦੀ ਨਾਲ ਮੈਂ ਇਹਨਾਂ ਦੇ ਜੇਈ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੋਂ ਪਬਲਿਕ ਨੇ ਸਾਰੀ ਨੇ ਇਹਨਾਂ ਨੂੰ ਚੱਕ ਕੇ ਹਸਪੀਟਲ ਪਹੁੰਚਾਇਆ। ਤੇ ਜਦ ਇੱਥੇ ਹਸਪੀਟਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀਗਾ। ਪਰੰਤੂ ਪਰਿਵਾਰ ਬਹੁਤ ਹੀ ਗਰੀਬੀ ਅਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ, ਇੱਕ ਬੇਟਾ ਇਹਨਾਂ ਦੇ। ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ, ਬਹੁਤ ਹੀ ਦੁਖਦਾਈ ਹਾਦਸਾ। ਸੋ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ਼ ਨੇ ਉਹ ਸਾਰੇ ਦਿੱਤੇ ਜਾਣ, ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ਼ ਆ ਉਹ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਵੀ ਉਹ ਸਾਰਾ ਕੁਛ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਇਰੀ ਆ ਉਹ ਕਰਾਈ।
ਜਾਂ ਕਿਸ ਪੋਸਟ ਤੇ ਸੀਗੇ ਇਹ?
ਇਹ ਸਹਾਇਕ ਲਾਈਨਮੈਨ ਸੀਗੇ।
ਅੱਜ ਬੜਾ ਅ, ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ, ਜਿਹੜਾ ਕਿ ਸਾਡਾ ਅ, ਪਿਆਰਾ ਸਹਿਯੋਗੀ ਬੱਚਾ ਰਜੀਵ ਕੁਮਾਰ ਲਾਲਕਾ, ਅ, ਪੁੱਤਰ ਸੀ ਦੇਸਰਾਜ, ਸਾਡੇ ਮੁਹੱਲਾ ਦਿਆਲ ਨਗਰ ਤੋਂ ਸਾਡੇ ਲਾਈਨਮੈਨ ਮੁਲਾਜ਼ਮ ਸੀ ਅਤੇ ਅੱਜ ਉਹਨਾਂ ਦਾ ਹੁਣ ਸਾਨੂੰ ਦਸ ਮਿੰਟ ਪਹਿਲਾਂ ਪਤਾ ਲੱਗਿਆ ਵੀ ਉਹਨਾਂ ਦੇ ਕਰੰਟ ਨਾਲ ਕਰੰਟ ਨਾਲ ਮੌਤ ਹੋ ਚੁੱਕੀ ਹੈ। ਜਿਵੇਂ ਕਿ ਬਿਜਲੀ ਦੀ ਤਾਰਾਂ ਆਪਣੇ ਕੰਪਲੀਟ ਕਰਨ ਗਏ ਸੀ ਅਤੇ ਮੌਕੇ 'ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ ਗਿਰ ਗਏ। ਮੌਕੇ 'ਤੇ ਹੀ ਉਹਨਾਂ ਦੀ ਆ ਕੇ ਜਦੋਂ ਹਸਪਤਾਲ ਲੈ ਕੇ ਅਸੀਂ ਪਹੁੰਚੇ ਹਾਂ, ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ। ਬੜਾ ਅਫਸੋਸ ਹੋਇਆ। ਲੈ ਦੋ ਉਮਰ ਵੀ ਕੁਛ ਨਹੀਂ ਹੈ, ਤਰਤਾਲੀ ਸਾਲ ਦੀ ਉਹਨਾਂ ਦੀ ਉਮਰ ਹੈ ਅਤੇ ਦੋ ਧੀਆਂ ਨੇ ਅਤੇ ਇੱਕ ਬੇਟਾ ਹੈ। ਮੈਂ ਪੰਜਾਬ ਸਰਕਾਰ ਤੋਂ, ਅ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜੇ ਇੱਕ ਇਹੋ ਜਿਹੀ ਦੁਖਦਾਈ ਘਟਨਾ, ਛੋਟੇ ਜਿਹੇ ਛੋਟੇ ਛੋਟੇ ਬੱਚੇ ਆ, ਧੀਆਂ ਨੇ, ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ, ਜੋ ਕਿ ਅ, ਜਿਹੜੇ ਦੀ ਪਿੱਛੇ ਪਰਿਵਾਰ ਹੈ, ਉਹ ਇਹਨਾਂ ਦੀ ਪਤਨੀ ਹੈ, ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ। ਮੇਰੀ ਇਹੀ ਸਰਕਾਰ ਅੱਗੇ ਬੇਨਤੀ, ਰਿਕੁਐਸਟ ਹੈ ਵੀ ਇਹਨਾਂ ਦੀ ਮੰਗ ਨੂੰ ਜਿਹੜਾ ਹੈ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਇਹ ਲਾਈਨਮੈਨ ਸਰਕਾਰੀ ਸੀਗੇ ਨੌਕਰ?
ਇਹ ਸਰਕਾਰੀ ਲਾਈਨਮੈਨ ਮੁਲਾਜ਼ਮ ਸੀ। ਅ, ਸਾਡੇ ਏਰੀਏ ਦੇ ਵਿੱਚ ਬਹੁਤ ਮੁੰਡਾ ਬਹੁਤ ਹੋਣਹਾਰ ਸੀ, ਹਰ ਲੋਕਾਂ ਨੂੰ ਹਸਮੁਖ ਸੁਭਾਅ। ਸਵੇਰ ਵੀ ਅੱਜ ਹੱਸਦਾ ਖੇਡਦਾ ਗਿਆ ਤੇ ਅੱਜ ਕੁਦਰਤੀ ਜਿਹੜਾ ਘ- ਭਾਣਾ ਵਾਪਰਿਆ, ਬਹੁਤ ਵੱਡਾ ਦੁੱਖ ਹੈ ਇਸ ਸਾਡੇ ਏਰੀਏ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਤੇੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ।
ਇਹ ਸਾਰਾ ਯਾਨੀ ਕਿ ਇਹਨਾਂ ਤੇ ਡਿਪੈਂਡੈਂਟ ਸੀ ਪਰਿਵਾਰ ਕੀ?
ਸਾਰਾ ਪਰਿਵਾਰ ਸੀ ਜਿਹੜਾ, ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜੇ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹੀ ਸਨ, ਕਿਉਂਕਿ ਬੱਚੀਆਂ ਪੜ੍ਹਦੀਆਂ ਸਨ, ਬੇਟਾ ਵੀ ਪੜ੍ਹਦਾ ਸੀ, ਨੂੰਹ ਘਰੇ ਰਹਿੰਦੀ ਸੀ। ਇਹੀ ਪਾਲਣ ਪੋਸ਼ਣ ਦਾ ਮੇਨ ਰਸਤਾ ਸੀ। ਮੈਂ ਸਰਕਾਰ ਤੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕਿੰਨੇ ਕੁ ਵਜੇ ਇਹ ਯਾਨੀ ਕੇਸ ਆਇਆ ਜੀ?
ਛੇ ਵਜੇ ਦੇ ਅਰਾਊਂਡ ਆਏ ਸੀਗੇ ਔਰ ਕੁਝ ਵੀ ਪਲਸ ਫੀਲ ਨਹੀਂ ਹੋਈ, ਪਿਊਪਲ ਡਾਇਲੇਟਡ ਸੀਗੇ, ਕੋਈ ਵੀ ਵਾਈਟਲ ਰਿਕਾਰਡ ਨਹੀਂ ਹੋ ਪਾ ਰਹੇ ਸੀ। ਅਸੀਂ ਇਮੀਡੀਏਟਲੀ ਸਟਾਰਟ ਕਰ ਦਿੱਤਾ ਸੀ ਸੀਆਰਪੀ, ਆਕਸੀਜਨ, ਇੰਜੈਕਸ਼ਨ ਸਭ ਲਗਾ ਕੇ ਦੇਖਿਆ, ਬਟ ਰਿਵਾਈਵ ਨਹੀਂ ਕੀਤੇ। ਫਿਰ ਅਸੀਂ ਈਸੀਜੀ ਕੱਢ ਕੇ ਡਿਕਲੇਅਰ ਕਰ ਦਿੱਤਾ।
ਯਾਨੀ ਬ੍ਰੌਡ ਡੈਡ?
ਐਟ ਸਿਕਸ ਓ ਕਲੋਕ ਮਤਲਬ ਅਸੀਂ ਡਿਕਲੇਅਰ ਕਰਤਾ ਸੀ।
ਬ੍ਰੌਡ ਡੈਡ ਆਇਆ?
ਹਾਂਜੀ, ਇਲੈਕਟ੍ਰਿਕ ਸ਼ੌਕ ਦੇ ਨਾਲ, ਬਰਨ ਵੀ ਸੀ ਇੱਥੇ। ਤੇ ਇਲੈਕਟ੍ਰਿਕ ਸ਼ੌਕ ਦੇ ਨਾਲ ਫਿਰ ਉਹਨਾਂ ਦਾ ਸਡਨ ਕਾਰਡੀਅਕ ਅਰੈਸਟ ਹੋਇਆ ਉਹਨਾਂ।
ਠੀਕ ਹੈ। ਕੀ ਨਾਮ ਸੀ, ਕਿੰਨੀ ਕੁ ਉਮਰ ਹੈ ਜੀ ਇਹਨਾਂ?
ਰਾਜੀਵ ਨੇ, son of Desraj, forty two year old, Defence Colony ਦੇ ਰੈਜ਼ੀਡੈਂਟ ਨੇ।